ਅੱਜ ਪੰਜਾਬ ਕੈਬਨਟ ਦੀ ਇੱਕ ਅਹਿਮ ਮੀਟਿੰਗ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜ ਜਿਹਦੇ ਅੰਦਰ ਪੰਜਾਬ ਨੂੰ ਲੈ ਕੇ ਡਿਫਰੈਂਟ ਡਿਪਾਰਟਮੈਂਟ ਨੂੰ ਲੈ ਕੇ ਬੜੇ ਅਹਿਮ ਫੈਸਲੇ ਲਏ ਗਏ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪਾਰਦਰਸ਼ਤਾ ਆਊਗੀ ਟਰਾਂਸਪੇਰੈਂਸੀ ਆਊਗੀ ਔਰ ਲੋਕਾਂ ਦੇ ਕੰਮ ਜਿਹੜੇ ਨੇਗੇ ਉਹ ਬੜੇ ਜਲਦੀ ਤੇ ਮਜ਼ਬੂਤੀ ਦੇ ਨਾਲ ਹੋਣਗੇ ਸਭ ਤੋਂ ਪਹਿਲਾ ਜਿਹੜਾ ਅਹਿਮ ਫੈਸਲਾ ਹੋਇਆ ਸੋਸਾਇਟیز ਰਜਿਸਟ੍ਰੇਸ਼ਨ ਐਕਟ 1860 1860 ਦਾ ਜਿਹੜਾ ਸੋਸਾਇਟੀ ਰਜਿਸਟ੍ਰੇਸ਼ਨ ਐਕਟ ਬਣਾਇਆ ਹੋਇਆ ਸੀਗਾ ਉਹਦੇ ਅੰਦਰ ਲੋਕ ਆਪਣੀਆਂ ਸੋਸਾਇਟੀਆਂ ਟਰਸਟ ਰਜਿਸਟਰ ਕਰਵਾ ਕੇ ਕਾਫੀ ਸਾਰੇ ਉਸ ਬਾਅਦ ਜਿਹੜੀਆਂ ਉਹਨਾਂ ਪ੍ਰਾਪਰਟੀ ਨੂੰ ਕਿਤੇ ਰੀਸੇ ਦੇ ਤਾ ਕਿਸੇ ਨੂੰ ਵੇਚਦਾ ਉਹਦਾ ਮਸਜੂਦ ਜਿਹੜਾ ਵੱਡੇ ਪੱਧਰ ਤੇ ਪੰਜਾਬ ਚ ਹੁੰਦਾ ਸੀਗਾ ਤੋਂ ਉਹਦੇ ਲਈ ਅਸੀਂ ਰੂਲਸ ਬਣਾਏ ਨੇਗੇ ਆ ਕਿ ਉਹਦੀ ਆਡਿਟ ਹੋਊਗਾ ਵਿੱਤੀ ਉਹਦੀਆਂ ਸਾਲਾਨਾ ਸਟੇਟਮੈਂਟਾਂ ਹੋਣਗੀਆਂ ਉਦੇ ਨਾਮ ਦੀ ਵਰਤੋਂ ਜਿਹੜੀ ਆ ਉਹ ਕਿਸ ਤਰ੍ਹਾਂ ਹੋਊਗੀ ਉਹਦੀ ਜਾਂਚ ਅਤਿਏ ਪ੍ਰਬੰਧਕ ਨਿਯੁਕਤ ਕਰਨ ਦਾ ਕੰਮ ਜਿਹੜਾ ਰਜਿਸਟਰ ਜਿਹੜਾ ਸੋਸਾਇਟੀਜ਼ ਦਾ ਉਹਨਾਂ ਤੱਕ ਆ ਗਿਆ ਸੋ ਇਹਦੇ ਨਾਲ ਬਹੁਤ ਹੀ ਬੇਸੰਵੰਧਾ ਜਿਹੜਾ ਕਿਤਨਾ ਕਿਤੇ ਸੋਸਾਇਟੀਜ਼ ਬਣਦੀਆਂ ਸੀਗੀਆਂ ਉਹਨਾਂ ਸੋਸਾਇਟੀਆਂ ਦਾ ਕੰਮ ਸੁਖਾਲਾ ਹੋਇਆਗਾ 1860 ਤੋਂ ਬਾਅਦ 1860 ਤੋਂ ਬਾਅਦ ਇਹ ਪਹਿਲੀ ਵੱਡੀ ਐਮੈਂਡਮੈਂਟ ਆ ਜਿਹਦੇ ਨਾਲ ਜੋ ਸੋਸਾਇਟੀਆਂ ਦੇ ਅੰਦਰ ਕਿੰਨਾ ਕਿਤੇ ਲੋਕਾਂ ਦਾ ਧੋਖੇਬਾਜ਼ੀ ਹੋ ਜਾਂਦੀ ਸੀ ਮੈਂਬਰ ਬਣਾ ਕੇ ਚੀਟਿੰਗ ਹੋ ਜਾਂਦੀ ਸੀਗੀ ਉਹ ਸਾਰੀ ਖਤਮ ਹੋ ਗਈ ਔਰ ਕੰਟਰੋਲ ਜਿਹੜਾ ਸਾਡਾ ਸਹਿਕਾਰੀ ਸੁਸਾਇਟੀ ਦੇ ਉੱਤੇ ਸੌਰੀ ਸੁਸਾਇਟੀਜ਼ ਐਕਟ ਦੇ ਤੀਨ ਸੁਸਾਇਟੀ ਦੇ ਉੱਤੇ ਜਿਹੜਾ ਉਹ ਰਜਿਸਟਰਰ ਕੰਟਰੋਲਰ ਦਾ ਰਹੂਗਾ ਉਹ ਸਾਰੇ ਰੂਲ ਐਂਡ ਫਰੇਮ ਕਰੂਗਾ ਤਾਂ ਕਿ ਉਹਨਾਂ ਵਾਲੇ ਸਮੇਂ 'ਚ ਕਿਸੇ ਨੂੰ ਵੀ ਕਿਸੇ ਇੱਕ ਪ੍ਰਕਾਰ ਦੀ ਦਿੱਕਤ ਨਾ ਆਵੇ ਇਸ ਤੋਂ ਬਿਨਾ ਇੱਕ ਐਮ ਫੈਸਲਾ ਕਰਦਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਈਨਿੰਗ ਅਤੇ ਜੀਓਲੋਜੀ ਜਿਹੜਾ ਡਿਪਾਰਟਮੈਂਟ ਆ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਦੇ ਅੰਦਰ ਵੀ ਜਿਹੜੀ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ ਟਰਾਂਸਪਰੈਂਸੀ ਲੈ ਕੇ ਆਉਣ ਦੇ ਲਈ ਇਹਦੇ ਵਿੱਚ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਸੀ ਜਦੋਂ ਕਿਸੇ ਨੂੰ ਕੋਈ ਮਾਈਨਿੰਗ ਦੇ ਅੰਦਰ ਮਿਨਰਲ ਦੇ ਅੰਦਰ ਕੋਈ ਨਾ ਕੋਈ ਗਲਤੀ ਕਰਦਾ ਸੀਗਾ ਤਾਂ ਉਹਦੇ ਵਿੱਚ ਜਾਂ ਬਹਾਨਾ ਦੀ ਜਿਹੜੇ ਵਾਹਨ ਚੱਲਦੇ ਨੇਗੇ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਦੇ ਅੰਦਰ ਗਲਤੀ ਹੁੰਦੀ ਸੀਗੀ ਉਹ ਸਾਰਾ ਅਸੀਂ ਠੀਕ ਕੀਤਾਗਾ ਉਹਦੀ ਅਪੀਲਟ ਅਥਾਰਟੀ ਬਣਾਈ ਆ ਉਹ ਨਾਲ ਦੀ ਨਾਲ ਜੀਪੀਐਸ ਸਿਸਟਮ ਜਿਹੜਾ ਜੀਪੀਐਸ ਸਿਸਟਮ ਉਹ ਲਾਜ਼ਮੀ ਕੀਤਾਗਾ ਤਾਂ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਆ ਹੋ ਸਕੇ ਬਹੁਤ ਵੱਡਾ ਫੈਸਲਾਗਾ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਸਿਸਟਮ ਦੀ ਹੋ ਸਕੇ ਟਰੱਕ ਕਿਥੋਂ ਚੱਲਿਆ ਕਿੰਨੇ ਵਜੇ ਕਿੱਥੇ ਪਹੁੰਚਿਆ ਸੋ ਜੀਪੀਐਸ ਸਿਸਟਮ ਦੀ ਜਿਹੜੀ ਲਾਜ਼ਮੀ ਕੀਤਾਗਾ ਸੋ ਇਹਦੇ ਨਾਲ ਮੈਂ ਸਮਝਦਾ ਕਾਫੀ ਵੱਡੇ ਪੱਧਰ ਤੇ ਜੀ ਟ੍ਰਾਂਸਪੇਰੈਂਸੀ ਆ ਮਾਈਨਿੰਗ ਡਿਪਾਰਟਮੈਂਟ ਦੇ ਅੰਦਰ ਆਊਗੀ ਔਰ ਕੋਈ ਵੀ ਜਿਹੜਾ ਇਲੀਗਲ ਮਾਈਨਿੰਗ ਕਰੂਗਾ ਉਹ ਤੁਰੰਤ ਸਰਕਾਰ ਦੇ ਔਰ ਡਿਪਾਰਟਮੈਂਟ ਦੇ ਸਕੰਜੇ ਚਾਊਗਾ ਇਸ ਤੋਂ ਬਿਨਾ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਪਾਵਰ ਜਿਹੜੀਆਂ ਸੀ ਉਹ ਡਿਫਰੈਂਟ ਅਧਿਕਾਰੀਆਂ ਨੂੰ ਜਿਹੜੀਆਂ ਡੈਲੀਗੇਟ ਕੀਤੀਆਂ ਗਈਆਂ ਸੀ ਜਿਨ੍ਹਾਂ ਦੇ ਕਾਰਨ ਅਪੀਲੇਟ ਅਥਾਰਟੀ ਵੀ ਹੋਈ ਸੀਗਾ ਔਰ ਇਹ ਡੈਲੀਗੇਟਡ ਅਥਾਰਟੀ ਵੀ ਹੋਈ ਸੀਗਾ ਯਾਨੀ ਇੱਕ ਅਫੀਸਰ ਦੋ-ਦੋ ਅਥਾਰਟिटीज ਦਾ ਕੰਮ ਕਰਦਾ ਸੀਗਾ ਪਹਿਲਾ ਅਪੀਲ ਉਹਨੇ ਬੀਂਗ ਡੈਲੀਗੇਟ ਅਥਾਰਟੀ ਸੁਣੀ ਬਾਤ ਚੁਣੇ ਬੀਗ ਐਪੀਲੀਟ ਅਥਾਰਟੀ ਸੁਣੀ ਸੋ ਦੇ ਨਾਲ ਕੀ ਸੀਗਾ ਕਿ ਮਲਾਜਮਾਂ ਦਾ ਡਿਪਾਰਟਮੈਂਟ ਦਾ ਸਮਾਂ ਵੀ ਜਾਈ ਹੁੰਦਾ ਸੀਗਾ ਤੇ ਲੋਕਾਂ ਜਿਹੜੇ ਮਲਾਜਮ ਸੀ ਉਹਨਾਂ ਚ ਵੀ ਕਾਫੀ ਜਿਹੜੀ ਆ ਇਹ ਹੁੰਦਾ ਸੀਗਾ ਰੋਸ ਪਾ ਜਾਂਦਾ ਸੀਗਾ ਕਿ ਇੱਕ ਕੋਈ ਅਧਿਕਾਰੀ ਆ ਪਹਿਲਾਂ ਇਹ ਨਹੀਂ ਫੈਸਲਾ ਕੀਤਾ ਉਹਨੂੰ ਤੇ ਵੀ ਇਹਦੇ ਕੋਲ ਜਾਵਾਂਗੇ ਔਰ ਉਸ ਤੇ ਅਨੁਸ਼ਾਸਨੀ ਅਥਾਰਟੀ ਦੇ ਕਰਮਚਾਰੀਆਂ ਦਾ ਇਹਦਾ ਗਠਨ ਕੀਤਾ ਗਿਆ ਅਪੀਲਟ ਅਥਾਰਟੀ ਜਿਹੜੀ ਆ ਉਹ ਵੀ ਉਹ ਜਿਹੜੀ ਉਹਦੀ ਡੁਪਲੀਕੇਸ਼ਨ ਜੇ ਮੈਂ ਕਹਦਾ ਤਾਂ ਖਤਮ ਕੀਤੀ ਆ ਤਾਂ ਇਹਦੇ ਨਾਲ ਡਿਪਾਰਟਮੈਂਟ ਜਿਹੜਾ ਸਾਡਾ ਸਹਿਕਾਰਤਾ ਡਿਪਾਰਟਮੈਂਟ ਆ ਉਹਦੇ ਅੰਦਰ ਜਿਹੜੀ ਅਨੁਸ਼ਾਸਨੀ ਕਾਰਵਾਈ ਆ ਡਿਪਾਰਟਮੈਂਟ ਦੇ ਅਧਿਕਾਰੀ ਜੇਕਰ ਗਲਤ ਕੰਮ ਕਰਦੇ ਨੇ ਤਾਂ ਉਹ ਵੀ ਤਰਕਸੰਗਤ ਕੀਤੀ ਆ ਪਾਰਦਰਸ਼ਤਾ ਉੱਚ ਰਹੀ ਆ ਟਰਾਂਸਪੇਰੈਂਸੀ ਜਿਹੜੀ ਲੈਂਦੀ ਆ ਇਸ ਤੋਂ ਬਿਨਾ ਪੰਜਾਬ ਦੇ ਜਿਹੜੇ ਪ੍ਰੋਕਿਊਰਮੈਂਟ ਰੂਲਸ ਨੇ ਪੰਜਾਬ ਦੇ ਪੰਜਾਬ ਟਰਾਂਸਪੇਰੈਂਸੀ ਇਨ ਪਬਲਿਕ ਪ੍ਰੋਕਿਊਰਮੈਂਟ ਰੂਲਸ ਇਹਨਾਂ ਚ ਵੀ ਅਸੀਂ आ, शोध कीती है क्योंकि अगे जी लिमिट से बगैर टेंडर दे सिर्फ दो लखा हज़ार तक से बहुत पुराने रूल बने हुए लख हज़ार तक से हूँ असी बढ़ाकर जी लाख रुपए तक कर सकी पां लाख रुपए तक जी टेंडर प्रक्रिया तो छूट होगी कई बार छोटे छोटे इक्विपमेंट लेने होंगे मान लो किसी हॉस्पिटल ने अल्ट्रासाउंड मशीन खरीदनी है जो कोई होर इक्विपमेंट खरीदना वो फाइल जीडी ਅਪ ਟੂ ਸੈਕਟਰੀ ਆਉਂਦੀ ਸੀ ਵਿਧਾਨ ਸਭਾ ਸੌਰੀ ਕੈਬਨਿਟ ਤੱਕ ਆਉਂਦੀ ਸੀ ਉਹ ਇੰਨੀਆਂ ਮਨਜ਼ੂਰੀਆਂ ਲੈਂਦੇ ਲੈਂਦੇ ਸਾਲ ਜਿਹੜਾ ਲੰਘ ਜਾਂਦਾ ਸੀਗਾ ਸੋ ਤੇਜ਼ੀ ਦੇ ਨਾਲ ਕੰਮ ਜਿਹੜਾ ਉਹ ਹੋਊਗਾ ਔਰ 5 ਲੱਖ ਰੁਪਏ ਤੱਕ ਇਹਦੀ ਅਸੀਂ ਲਿਮਿਟ ਜਿਹੜੀ ਆ ਉਹ ਕੀਤੀ ਆ ਇਹਦੇ ਨਾਲ ਮੈਂ ਸਮਝਦਾ ਥੱਲੇ ਜਿਹੜਾ ਅਮਲਾ ਫੈਲਾਗਾ ਉਹਨੂੰ ਕੰਮ ਕਰਨ ਦੇ ਦਾ ਸਖਾਲਾ ਹੋਊਗਾ ਔਰ ਪ੍ਰੋਕਿਊਰਮੈਂਟਾਂ ਦੇ ਅੰਦਰ ਪ੍ਰੋਕਿਊਰਮੈਂਟ ਰੂਲਸ ਦੇ ਅੰਦਰ ਇਹ ਜਿਹੜੀ ਅਸੀਂ ਛੋਟੀ ਚੋਧ ਕੀਤੀ ਆ ਜਿਹਦੇ ਨਾਲ ਮੈਂ ਸਮਝਦਾ ਕਿ ਸਾਨੂੰ ਬਹੁਤ ਵੱਡਾ ਡਿਪਾਰਟਮੈਂਟ ਨੂੰ ਫਾਇਦਾ ਹੋਊਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੇਨ ਅਜੰਡਾ ਐਜੂਕੇਸ਼ਨ ਤੇ ਹੈਲਥ ਅੱਜ ਇੱਕ ਹੈਲਥ ਨੂੰ ਲੈ ਕੇ ਸਾਡੀ ਸਿਹਤ ਨੂੰ ਲੈ ਕੇ ਲੋਕਾਂ ਦੀ ਸਿਹਤ ਨੂੰ ਲੈ ਕੇ ਇੱਕ ਐਮ ਫੈਸਲਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆਗਾ ਕਿ ਜਿਹੜੇ ਅਸੀਂ ਡਾਕਟਰਸ ਨੂੰ ਜਿਹੜੇ ਪ੍ਰਾਈਵੇਟ ਡਾਕਟਰ ਨੇਗੇ ਉਹਨਾਂ ਨੂੰ ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ ਉਹਨੂੰ ਅਸੀਂ ਇੰਪੈਨਲ ਕਰਾਂਗੇ ਸਰਕਾਰ ਦੇ ਪੈਨਲ ਤੇ ਲੈ ਕੇ ਆਵਾਂਗੇ ਔਰ ਅਸੀਂ ਉਹਨੂੰ ਟੁਕਮਾ ਜਿਹੜਾ ਮੁਆਵਜ਼ਾ ਕਹਿ ਲਿਏ ਜਾਂ ਉਹਨਾਂ ਨੂੰ ਇਨਸੈਂਟਿਵ ਗੁੱਡਵਰਡ ਹੈ ਕਿ ਇਨਸੈਂਟਿਵ ਜਿਹੜਾ ਅਸੀਂ ਉਹਨਾਂ ਨੂੰ ਦੇਵਾਂਗੇ ਪੰਜਾਬ ਦੇ ਅੰਦਰ ਕਾਫੀ ਸ਼ਾਰਟ ਹੈ ਇਸ ਗੱਲ ਦੀ ਪਰ ਲੇਕਿਨ ਅਸੀਂ ਨੇ ਇਹ ਫੈਸਲਾ ਕੀਤਾਗਾ ਕਿ ਅਸੀਂ 300 ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ ਉਹਨਾਂ ਨੂੰ ਬਾਹਰੋਂ ਜਿਹੜੇ ਪ੍ਰਾਈਵੇਟ ਹਸਪੀਟਲ ਦੇ ਅੰਦਰ ਕੰਮ ਕਰਦੇ ਨੇਗੇ ਸੋ ਉਹਨਾਂ ਨੂੰ ਆਨ ਕਾਲ ਵੀ ਬੁਲਾਵਾਂਗੇ ਤੋਂ ਆਨ ਕਾਲ ਦਾ ਵੀ ਉਹਨਾਂ ਦਾ ਸਹ ਰੱਖਿਆ ਗਿਆ ਜਿਹੜੀ ਓਪੀਡੀ ਦੇ ਅੰਦਰ ਆਉਣਗੇ ਜਿਹੜੇ ਓਪੀਡੀ ਦੇ ਅੰਦਰ ਆਉਣਗੇ ਤਾਂ ਅਸੀਂ ਉਹਨਾਂ ਨੂੰ ਘੱਟੋ-ਘੱਟ ਫੀਸ ਜਿਹੜੀ ਆ ਨਿਰਧਾਰਤ ਕੀਤੀ ਆ 100 ਰੁਪਿਆ ਕਿ 100 ਰੁਪਿਆ ਆ ਫੀਸ ਲੈਣ ਕਿ ਡਾਕਟਰ ਤੋਂ ਜਿਹੜੇ ਓਪੀਡੀ ਚ ਸੋਣਗੇ ਜਦੋਂ ਓਪੀਡੀ ਚ ਮਰੀਜ਼ ਚੈੱਕ ਕਰ ਲਈ ਆਉਣਗੇ ਤਾਂ 100 ਰੁਪਿਆ ਜਦੋਂ ਇਨਡੋਰ ਪੇਸ਼ੈਂਟ ਨੂੰ ਚੈੱਕ ਕਰਨ ਲਈ ਆਉਣਗੇ ਤਾਂ ਉਦੋਂ ਵੀ ਉਹਦਾ 100 ਰੁਪਿਆ ਹੈਗਾ ਸੋ ਵੱਧ ਤੋਂ ਵੱਧ ਮਰੀਜ਼ ਜਿਹੜੇ ਨੇ ਸੌਰੀ ਮਰੀਜ਼ਾਂ ਦੀ ਗਿਣਤੀ ਓਪੀਡੀ ਚ 50 ਤੋਂ ਲੈ ਕੇ 150 ਚੈੱਕ ਕਰ ਸਕਦਾ ਹੈਗਾ ਔਰ ਇਨਡੋਰ ਦੇ ਵਿੱਚ 2 ਤੋਂ ਲੈ ਕੇ 20 ਤੱਕ ਚੈੱਕ ਕਰ ਸਕਦਾ ਹੈਗਾ ਇਸ ਤੋਂ ਬਿਨਾ ਜਿਹੜੇ ਸਾਡੇ ਔਰ ਇਨ ਸਰਵਿਸ ਡਾਕਟਰ ਨੇ ਕੀ ਮੰਨ ਲਓ ਪਟਿਆਲਾ ਦੇ ਅੰਦਰ ਇਨ ਸਰਵਿਸ ਨੇ ਉਹਦੀ ਟਾਈਮ ਖਤਮ ਹੋ ਗਿਆ ਜੇਕਰ ਉਹ ਸਪੈਸ਼ਲਿਸਟ ਡਾਕਟਰ ਨੂੰ ਦਿਨ ਦੇ ਸਮੇਂ ਡੇ ਟਾਈਮ ਕਾਲ ਔਨ ਕਾਲ ਕੀਤਾ ਜਾਊਗਾ ਮੰਨ ਲਓ ਉਹਦੀ ਡਿਊਟੀ ਰਾਤ ਨੂੰ ਆ ਤੇ ਉਹਨੂੰ ਅਸੀਂ ਦਿਨ ਚ ਕਾਲ ਕਰਦੇ ਆ ਤਾਂ ਉਹ 1000 ਰੁਪਏ ਜਿਹੜਾ ਅਸੀਂ ਪੈਸੇ ਦੇਵਾਂਗੇ ਔਰ ਸਵੇਰੇ ਉਹਦਾ ਟਾਈਮਿੰਗ ਹੋਊਗਾ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਜੇਕਰ ਉਹਨੂੰ ਰਾਤ ਨੂੰ ਕਾਲ ਕੀਤਾ ਜਾਊਗਾ ਤਾਂ ਉਹਦਾ ਸੈਂਟਰ ਇਨਸੈਂਟਿਵ ਜਿਹੜਾ ਉਹ ਡਬਲ ਹੋ ਜਾਊਗਾ ਸੋ ਇਹਦੇ ਨਾਲ ਮੈਂ ਸਮਝਦਾ ਸਾਡਾ ਜਿਹੜਾ ਇੱਕ ਬਹੁਤ ਵੱਡਾ ਕਾਰਜਾ ਉਹ ਪੂਰਾ ਹੋ ਜੂ ਅਸੀਂ ਪਹਿਲੀ ਸੱਟੇ ਜਿਹੜੇ 300 ਤੋਂ ਵੱਧ ਸੌਰੀ 300 ਪੋਸਟਾਂ ਭਰਨ ਦੀ ਪ੍ਰਵਾਨਗੀ ਦਿੱਤੀ ਆ ਸਪੈਸ਼ਲਿਸਟ ਡਾਕਟਰਾਂ ਨੂੰ ਕਿ ਇਹਨਾਂ ਨੂੰ ਔਨ ਕਾਲ ਬੁਲਾ ਲਿਆ ਜਾਵੇ ਔਰ ਜਿਹੜੀਆਂ ਵੀ ਸੈਲਫ ਸੇਲ ਲੋਕਰੂਮ ਹਯਾ ਕਰਵਾਇਆ ਜਾਣ ਕਿਉਂਕਿ ਨਹੀਂ ਕਈ ਵਾਰ ਕੀ ਹੁੰਦਾ ਜਿੱਥੇ ਸਪੈਸ਼ਲਿਸਟ ਡਾਕਟਰ ਨਹੀਂ ਹੁੰਦਾ ਪ੍ਰਾਈਵੇਟ ਸੈਕਟਰ ਚ ਕੰਮ ਕਰ ਰਿਆ ਹੁੰਦਾ ਪੇਸ਼ੈਂਟ ਜਿਹੜਾ ਉਹ ਸਰਕਾਰੀ ਹਸਪੀਟਲ 'ਚ ਆ ਜਾਂਦਾਗਾ ਔਰ ਡਾਕਟਰ ਨਾ ਹੋਣ ਦੇ ਕਾਰਨ ਜਾਂ ਲੇਟ ਹੋਣ ਦੇ ਕਾਰਨ ਉਹ ਮਰੀਜ਼ ਨੂੰ ਜਿਹੜੀ ਦਿੱਕਤ ਆਉਂਦੀ ਐ ਸੋ ਬਹੁਤ ਵੱਡਾ ਫੈਸਲਾ ਅੱਜ ਪੰਜਾਬ ਸਰਕਾਰ ਨੇ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਉਹਨਾਂ ਨੂੰ ਇੰਪੈਨਲ ਕਰਾਂਗੇ ਔਰ ਉਹਨਾਂ ਨੂੰ ਜਿਹੜਾ ਅਸੀਂ ਮਾਨ ਪੱਤਾ ਦੇਵਾਂਗੇ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਵੱਡੇ ਫੈਸਲੇ ਜਿਹੜੇ ਨੇਗੇ ਉਹ ਅੱਜ ਦੀ ਕੈਬਨਿਟ 'ਚ ਹੋਏ ਦੇ ਇਸ ਤੋਂ ਬਿਨਾ ਅੱਜ ਦੀ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਕ ਬਹੁਤ ਵੱਡਾ ਵਿਚਾਰ ਕੀਤਾਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਡਾਕਟਰ ਜਿਹੜੇ ਡਾਕਟਰ ਬਾਰਡਰ ਏਰੀਆ ਚ ਆਪਣੀਆਂ ਸੇਵਾਵਾਂ ਨਿਭਾਉਣਗੇ ਜਿਹੜੇ ਟੀਚਰ ਆਪਣੇ ਬਾਰਡਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਣਗੇ ਔਰ ਉੱਥੇ ਕੰਮ ਕਰਨਗੇ ਉਹਨਾਂ ਦੇ ਲਈ ਅਸੀਂ ਸਪੈਸ਼ਲ ਜਿਹੜਾ ਸੈਂਟਰ ਰੱਖਣ ਦੀ ਗੱਲ ਜਿਹੜੀ ਅੱਜ ਮਾਨ ਸਾਹਿਬ ਨੇ ਕੀਤੀ ਆ ਸੋ ਉਹਦੇ ਲਈ ਅਸੀਂ ਅਧਿਕਾਰੀਆਂ ਨੂੰ ਕਿਹਾਗਾ ਕਿ ਇਹਦੇ ਤੇ ਜਲਦ ਪ੍ਰਪੋਜ਼ਲ ਬਣਾ ਕੇ ਭੇਜੋ ਕਿਉਂਕਿ ਨਹੀਂ ਕੀ ਹੋ ਰਿਹਾ ਤਰਨ ਤਾਰਨ ਚ ਬਦਲੀ ਕਰਵਾ ਕੇ ਹਾਲਾਂਕਿ ਉਹਨਾਂ ਦਾ ਜਿਹੜਾ ਅਪਾਰਤੀ ਹੋਈ ਹੁੰਦੀ ਆ ਉਹ ਬਾਰਡਰ ਰੇਡੀ 'ਚ ਹੋਈ ਹੁੰਦੀ ਆ ਉਹ ਕੋਈ ਨਾ ਕੋਈ ਤਰੀਕਾ ਲੱਭ ਕੇ ਦੂਸਰੇ ਸਟੇਟ ਉਹਦੇ 'ਚ ਆ ਜਾਂਦੇ ਨੇ ਸੈਂਟਰ ਤੇ ਲਗਭਗ ਸਾਰਾ ਜਿਹੜਾ ਬਾਰਡਰ ਰੇਡੀਆ ਖਾਲੀ ਦੇਦਾ ਹੈਗਾ ਸੋ ਇਹਦੇ ਲਈ ਆਉਣ ਵਾਲੇ ਸਮੇਂ 'ਚ ਜਿਹੜੀ ਪਾਲਿਸੀ ਬਣ ਕੇ ਤਿਆਰ ਹੋਊਗੀ ਤਾਂ ਕਿ ਜਿਹੜਾ ਬਾਰਡਰ ਦੇ ਉੱਤੇ ਸਵਾਵਾ ਨਿਭਾਊਗਾ ਲਾਸਟ ਮਿੰਟ 'ਚ ਸਵਾਵਾ ਨਿਭਾਊਗਾ ਉਹਨੂੰ ਕਿਵੇਂ ਅਸੀਂ ਇਨਸੈਂਟਿਵਾਇਜ਼ ਕਰਨਾ ਹੈ ਕਿਸ ਤਰ੍ਹਾਂ ਉਹਨੂੰ ਪ੍ਰੇਰਿਤ ਕਰਨਾ ਹੈ ਕਿਸ ਤਰ੍ਹਾਂ ਉਹ ਅਸੀਂ ਇਨਕ੍ਰੀਮੈਂਟਲ ਜਾਂ ਉਹਦੀ ਸਰਵਿਸ ਦੇ ਦੌਰਾਨ ਕੀ ਕੀ ਲਾਭ ਦੇਣੇ ਨੇ ਕਿ ਇਹ ਸਾਰਾ ਕਰਨ ਦਾ ਮਾਨਜੁਕ ਸੀਐਮ ਸਾਹਿਬ ਨੇ ਅੱਜ ਫੈਸਲਾ ਕੀਤਾ ਗਿਆ ਸਾਡੇ ਆਫਸਰ ਸਹਿਬਾਨ ਦੀ ਡਿਊਟੀ ਲਈ ਆ ਕਿ ਇੱਕ ਪਾਲਿਸੀ ਬਣਾਈ ਜਾਵੇ ਜਿਹੜੇ ਖਾਸ ਕਰਕੇ ਬਾਰਡਰ ਦੇ ਸੱਤਾ ਜ਼ਿਲ੍ਹਿਆਂ ਦੇ ਅੰਦਰ ਸਿਵਾਵਾਂ ਨਮੋਦਰੇ ਨਹੀਂ ਤਾਂ ਜੇ ਆਪਾਂ ਗੱਲ ਕਰੀਏ ਤਾਂ ਮਹਾਲੀ ਸਾਰਾ ਤਾਂ ਭਰਿਆ ਪਿਆਗਾ 100% ਪਟਿਆਲਾ ਭਰਿਆ ਪਿਆ ਸੰਗਰੂਰ ਭਰਿਆ ਪਿਆ ਲੁਧਿਆਣਾ ਜਲੰਧਰ ਅੰਮ੍ਰਿਤਸਰ ਇਹ ਸਾਰੇ ਅੰਦਰਲੇ ਡਿਸਟ੍ਰਿਕਟ ਭਰੇ ਪਏ ਨੇ ਔਰ ਆਊਟਰ ਦੇ ਡਿਸਟ੍ਰਿਕਟ ਜਿਹੜੇ ਨੇਗੇ ਉਹ ਕਿਤੇ ਨਾ ਕਿਤੇ ਖਾਲੀ ਰਹਿ ਜਾਂਦੇ ਨੇ ਕਿ ਸੋ ਇਸ ਗੱਲ ਨੂੰ ਤਰਕ ਸੰਗਤ ਬਣਾਉਣ ਲਈ ਜਿਹੜਾ ਅੱਜ ਇਹ ਫੈਸਲਾ ਕੀਤਾ ਗਿਆ ਆਉਣ ਵਾਲੇ ਸਮੇਂ ਦੀ ਅਗਲੀ ਆ ਕੈਬਨਿਟ ਦਾ ਹਿੱਸਾ ਹੋਊਗਾ ਪੱਲੇਗ ਰਾਜ ਅਫਸਰ ਸਹਿਮਾ ਦੇ ਬਾਰੇ ਜਾਣੂ ਕਰਵਾਇਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਹ ਜੀ ਨੇ ਜਦੋਂ ਅਸੀਂ 69 ਤਰਨਤਾਰਨ ਦੀ ਇਲੈਕਸ਼ਨ ਚ ਗਏ ਔਰ ਉਸ ਤੋਂ ਪਹਿਲਾਂ ਵੀ ਜਦੋਂ ਬਾਰਡਰ ਤੇ ਜਾਂਦੇ ਨੇ ਕਿ ਅਸੀਂ ਦੇਖਦੇ ਆ ਕਿ ਬੜੀ ਸਮੱਸਿਆ ਆਉਂਦੀ ਆ ਔਰ ਲੋਕ ਇੱਕੋ ਹੀ ਗੱਲ ਕਰਦੇ ਨੇ ਕਿ ਸਾਡਾ ਜਿਹੜਾ ਡਾਕਟਰ ਉਹ ਕਿੱਥੇ ਗਿਆ ਸਾਡਾ ਟੀਚਰ ਕਿੱਥੇ ਗਿਆ ਸੋ ਹੁਣ ਜਿਹੜਾ ਵੀ ਉਥੇ ਡਾਕਟਰ ਅਸੀਂ ਅਪਾਇੰਟ ਕਰਾਂਗੇ ਜਿਹੜਾ ਵੀ ਅਸੀਂ ਟੀਚਰ ਮਾਸਟਰ ਉਥੇ ਅਪਾਇੰਟ ਕਰਾਂਗੇ ਉਹਨੂੰ ਅਸੀਂ ਸਪੈਸ਼ਲ ਕੁਛ ਨਾ ਕੋ ਜਿਹੜਾ ਇਨਸੈਂਟਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ ਸੋ ਇਹਦੇ ਮੇਰੇ ਅਗਲੀ ਕੈਬਨਟ ਚ ਵਿਚਾਰ ਕਰਾਂਗੇ